ਮੁਰਦਾਬਾਦ। ਔਰਤਾਂ ਤੇ ਜ਼ੁਲਮ ਕਰਨ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਿਆਂ ਤੇ ਜ਼ੁਲਮ ਕਰਨ ਵਾਲਾ ਝੂਠਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਦਾ ਦੋਖੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਨੂੰ ਲਾਰੇ ਲਾਉਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਨੂੰ ਲਾਰੇ ਲਾਉਣ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਵਾਲਾਂ ਤੋਂ ਭੱਜਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਔਰਤਾਂ ਤੋਂ ਡਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੱਚਿਆਂ ਤੋਂ ਡਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਲੋਕਾਂ ਦਾ ਦੋਖੀ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੁਛ ਭੈਣਾਂ ਦਵਾਈ ਲੈਣ ਆਈਆਂ ਸੀ, ਕੁਛ ਭੈਣਾਂ ਜਿਹੜੀਆਂ ਹਜੇ ਆਪਣੀ ਗੱਲ ਕਹਿਣ ਵਾਸਤੇ ਹੀ ਪਹੁੰਚੀਆਂ ਸੀਗੀਆਂ। ਆ ਬੱਚੇ, ਇਹਨਾਂ ਦਾ ਕੀ ਕਸੂਰ ਸੀਗਾ? ਇਹ ਆਪਣੀਆਂ ਦਾਦੀਆਂ ਨਾਲ ਦਵਾਈ ਲੈਣ ਆਏ। ਬੱਚੇ ਤਾਂ ਦਾਦੀਆਂ ਦੇ ਨਾਲ ਪੈਨਸ਼ਨਾਂ ਲੈਣ ਵੀ ਜਾਂਦੇ ਆ, ਕਿਉਂਕਿ ਇਹਨਾਂ ਪੈਨਸ਼ਨਾਂ ਬੈਂਕ 'ਚ ਕੀਤੀਆਂ ਹੋਈਆਂ ਤੇ ਦਾਦੀਆਂ ਕਹਿ ਦਿੰਦੀਆਂ ਸਾਡੇ ਨਾਲ ਪੈਨਸ਼ਨ ਕਢਾਉਣ ਚੱਲੋ, ਦਾਦੀਆਂ ਕਹਿੰਦੀਆਂ ਦਵਾਈ ਲੈਣ ਚੱਲੋ। ਇਹੋ ਜਿਹਾ ਡਰਪੋਕ ਤੇ ਨਲਾਇਕ ਮੁੱਖ ਮੰਤਰੀ, ਜਿਹਦਾ ਕਹਿੰਦੇ ਝੂਠ ਦੇ ਪੈਰ ਨਹੀਂ ਹੁੰਦੇ, ਝੂਠਾ ਸੀਗਾ, ਡਰਦਾ ਲੋਕਾਂ ਤੋਂ, ਆਪਦੇ ਨਾਲ ਹੀ 50 ਗੱਡੀਆਂ ਪਿੱਛੋਂ ਹੀ ਲਿਆਉਂਦਾ ਸੰਗਰੂਰੋਂ। ਇਹ ਜਿਹੜੇ ਲੋਕਾਂ ਦੇ ਵਿੱਚ ਜਾਂਦਾ ਹੈ, ਉੱਥੇ ਤਾਂ ਬਸ ਇੱਕ ਸਪੀਕਰ ਲਾਇਆ ਹੁੰਦਾ ਹੈ, ਗਾਣਾ ਵੱਜਦਾ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦੱਬਦਾ ਕਿੱਥੇ ਆ। ਬੱਚਿਆਂ ਤੋਂ ਡਰਦਾ ਹੈ, ਇਹ ਔਰਤਾਂ ਤੋਂ ਡਰਦਾ ਹੈ। ਇੰਨੇ ਇੰਨੇ ਝੂਠ ਬੋਲੇ ਪੰਜਾਬ ਦੇ ਲੋਕਾਂ ਨੂੰ। ਬੀਬੀਆਂ ਨੂੰ ਕਹਿੰਦਾ ਹਜ਼ਾਰ ਹਜ਼ਾਰ ਰੁਪਈਆ ਦੇਊਂਗਾ, ਹਰ ਮਹੀਨੇ ਦੇਊਂਗਾ, ਹਰ ਬੀਬੀ ਨੂੰ ਦੇਊਂਗਾ। ਬੱਚਿਆਂ ਨੂੰ ਕਹਿੰਦਾ 2500 ਰੁਪਈਆ, ਕਹਿੰਦਾ ਹਰ ਬੱਚੇ ਨੂੰ ਬੇਰੁਜ਼ਗਾਰੀ ਭੱਤਾ ਦੇਊਂਗਾ। ਬੱਚਿਆਂ ਦੀਆਂ ਫੀਸਾਂ ਖਾ ਗਿਆ ਇਹ। ਹੁਣ ਜਿਹੜੇ ਨੌਵੀਂ ਚ ਪੜ੍ਹਦੇ ਬੱਚੇ, ਉਹਨਾਂ ਤੋਂ 1200 ਫੀਸ ਲਈ ਹੈ। 10ਵੀਂ ਵਾਲੇ ਬੱਚੇ ਤੋਂ 2000 ਫੀਸ ਲਈ ਹੈ। 10ਵੀਂ 12ਵੀਂ ਵਾਲਾ ਬੱਚਾ, ਪਲੱਸ 2 ਵਾਲਾ 2700 ਫੀਸ ਲਈ ਹੈ। ਬੱਚਿਆਂ ਦੀਆਂ ਫੀਸਾਂ ਖਾ ਗਿਆ, ਗਰੀਬਾਂ ਦਾ ਰਾਸ਼ਨ ਖਾ ਗਿਆ। 5 ਕਿਲੋ ਰਾਸ਼ਨ ਰਹਿ ਗਿਆ, ਉਹ ਵੀ ਜਿਹੜਾ 11 ਲੱਖ ਰਾਸ਼ਨ ਕਾਰਡ ਕੱਟਤੇ। ਤੇ ਹੁਣ ਲੋਕ ਇਹ ਨਾ ਪੁੱਛਣ ਕਿ ਤੂੰ ਸਾਡਾ ਰਾਸ਼ਨ ਖਾਂਦਾ ਹੈ। ਲੋਕ ਬੀਬੀਆਂ ਇਹ ਨਾ ਪੁੱਛਣ ਕਿ ਤੂੰ ਸਾਡਾ ਜਿਹੜਾ 1000 ਰੁਪਈਆ ਖਾ ਗਿਆ। ਬੱਚੇ ਇਹ ਨਾ ਪੁੱਛਣ ਕਿ ਤੂੰ ਸਾਡੀਆਂ ਨੌਕਰੀਆਂ ਖਾ ਗਿਆ, ਤੂੰ ਸਾਥੋਂ ਫੀਸਾਂ ਲੈਣ ਲੱਗ ਗਿਆ। ਮੁਲਾਜ਼ਮ ਇਹ ਨਾ ਪੁੱਛਣ ਕਿ ਸਾਨੂੰ ਤਨਖਾਹਾਂ ਨਹੀਂ ਮਿਲਦੀਆਂ, ਪੈਨਸ਼ਨਰ ਦਾ 200 ਰੁਪਈਆ ਹਰ ਮਹੀਨੇ ਕੱਟਿਆ ਜਾ ਰਿਹਾ ਹੈ। ਵੀ ਬਜ਼ੁਰਗਾਂ ਇਹ ਨਾ ਪੁੱਛਣ ਵੀ ਤੂੰ ਸਾਡੀ 2500 ਪੈਨਸ਼ਨ ਨਹੀਂ ਕੀਤੀ। ਆਹ ਹਾਲਤ ਹੈ। ਮੰਗਣ ਤੂੰ ਵੋਟਾਂ ਆ ਰਿਹਾ ਤੇ ਵੱਜਦੇ ਤੇਰੇ ਗਾਣੇ ਐ, ਤੇ ਡਰਦਾ ਤੂੰ ਲੋਕਾਂ ਤੋਂ। ਵੋਟਾਂ ਕਿੱਥੋਂ ਲੈਣੀਆਂ ਲੋਕਾਂ ਤੋਂ? ਉਹਨਾਂ ਲੋਕਾਂ ਤੋਂ ਤੈਨੂੰ ਅੱਜ ਡਰ ਲੱਗਦਾ। ਸੋ ਭੈਣੋ, ਬਹੁਤ ਦੁੱਖ ਤੇ ਅਫਸੋਸ ਦੀ ਗੱਲ ਹੈ ਕਿ ਇਹ ਸਰਕਾਰ ਜਿਹੜੀ ਇਹ ਕਹਿੰਦੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਆਮ ਆਮ ਕੁਛ ਨਹੀਂ ਹੈਗੇ, ਇਹ ਤਾਂ ਖਾਸਮ ਦੇ ਵੀ ਖਾਸ ਹੈ। 1200 ਬੰਦਾ ਦੇ ਨਾਲ ਸਿਕਿਉਰਿਟੀ ਤੇ ਲੱਗਿਆ ਹੋਇਆ।
ਆਹ ਹਾਲ ਇਹਨੇ ਪੰਜਾਬ ਦਾ ਕੀਤਾ ਹੈ ਤੇ ਤੁਹਾਨੂੰ ਸਾਰਿਆਂ ਨੂੰ, ਇਹਨਾਂ ਬੱਚਿਆਂ ਨੂੰ ਫੜਿਆ, ਤੁਹਾਨੂੰ ਫੜਿਆ। ਮੈਂ ਇਸ ਗੱਲ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਹਾਂ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਵੱਲੋਂ ਜਿਹੜੀ ਤੁਹਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਤਕਲੀਫ ਆਈ ਹੈ, ਇਹਦੇ ਲਈ ਮੈਂ ਇਹ ਤਕਲੀਫ ਜਿਹੜੀ ਹੈਗੀ ਹੈ, ਇਹ ਪੂਰੇ ਔਰਤਾਂ ਦੀ ਆਵਾਜ਼ ਹੈ ਤੁਹਾਡੀ ਇਹ, ਠੀਕ ਹੈ? ਤੇ ਤੁਹਾਡਾ ਧੰਨਵਾਦ ਕਰਦੀ ਹੈ ਕਿ ਤੁਸੀਂ ਸਾਰੇ ਪੰਜਾਬ ਦੀਆਂ ਔਰਤਾਂ ਦੀ ਆਵਾਜ਼ ਬਣੀ ਹੋ, ਤੁਸੀਂ ਉਹਨਾਂ ਦੀ ਆਵਾਜ਼ ਚੁੱਕੀ ਹੈ। ਤੁਹਾਨੂੰ ਇਹਨਾਂ ਨੇ ਫੜ ਕੇ ਥਾਣੇ ਬੰਦ ਕੀਤਾ। ਇਹ ਮੁੱਖ ਮੰਤਰੀ ਤੁਹਾਡੇ ਕੋਲੋਂ ਡਰਿਆ ਤੇ ਤਾਂ ਤੁਹਾਨੂੰ ਬੰਦ ਕੀਤਾ। ਜੇ ਤੁਹਾਡੇ ਤੋਂ ਡਰਦਾ ਨਾ ਹੁੰਦਾ ਤਾਂ ਤੁਹਾਨੂੰ ਥਾਣੇ 'ਚ ਬੰਦ ਨਹੀਂ ਕਰਦਾ ਸੀ। ਹੁਣ ਤੁਹਾਨੂੰ ਤਾਂ ਛੱਡਿਆ, ਕਹਿੰਦੇ ਵੀ ਹੁਣ ਇਹਨਾਂ ਤੋਂ ਡਰ ਨਹੀਂ, ਉਹ ਸੰਗਰੂਰ ਪਹੁੰਚ ਗਿਆ। ਆ ਕਹਿੰਦੇ ਹੁਣ ਇਹਨਾਂ ਤੋਂ ਕੋਈ ਡਰ ਨਹੀਂ, ਹੁਣ ਮੁੱਖ ਮੰਤਰੀ ਸੰਗਰੂਰ ਪਹੁੰਚ ਗਿਆ। ਲੈ ਦੇਖੋ, ਅਜੇ ਤਾਂ ਭੋਲਿਆ ਤੇਰੇ 3 ਸਾਲ ਪਏ ਐ, ਫਿਰ ਤੂੰ ਨਿਕਲੇਗਾ ਕਿਵੇਂ ਬਾਹਰ, ਦੱਸ? ਸੋ ਜੇ ਏਦਾਂ ਦੇ ਕੰਮ ਕਰਨੇ ਆ, ਮੈਂ ਤੁਹਾਡਾ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਤੇ ਸਾਰੇ ਪੰਜਾਬ ਦੀਆਂ ਔਰਤਾਂ ਵੱਲੋਂ ਮੈਂ ਤੁਹਾਡੀ ਰਿਣੀ ਹੈ ਤੇ ਮੈਂ ਆਸ ਕਰਦੀ ਹਾਂ ਕਿ ਤੁਸੀਂ ਹੁਣ ਪਿੰਡੋਂ ਪਿੰਡ ਜਾ ਕੇ ਇਹਦੇ ਖਿਲਾਫ ਝੰਡਾ ਚੁੱਕੋਗੀਆਂ, ਆਪਦੇ ਰਿਸ਼ਤੇਦਾਰੀਆਂ 'ਚ ਹਰ ਥਾਂ ਕਹੋਗੀਆਂ, ਇਹ ਝੂਠੇ ਨੂੰ ਵੋਟ ਨਹੀਂ ਪਾਉਣੀ।
ਅਸੀਂ ਤਾਂ ਹੀ ਹਰ ਥਾਂ ਤੇ ਪਿੰਡ ਆਏਗੀ ਤੇ ਅਸੀਂ ਕੀ ਕਰਾਂਗੇ?
ਠੀਕ ਹੈ, ਸਾਰਿਆਂ ਦਾ ਧੰਨਵਾਦ। ਅੱਜ ਭਗਵੰਤ ਮਾਨ ਮੁੱਖ ਮੰਤਰੀ, ਜੋ ਕਹਿੰਦੇ ਵੀ ਮੈਂ ਆਮ ਲੋਕਾਂ ਦਾ ਮੁੱਖ ਮੰਤਰੀ ਹਾਂ, ਅੱਜ ਆਪਣੀਆਂ ਵੋਟਾਂ ਮੰਗਣ ਲਈ ਇਸ ਹਲਕੇ ਦੇ ਵਿੱਚ ਆਏ ਸੀ, ਲੰਬੀ ਦੇ ਵਿੱਚ, ਤੇ ਉੱਥੇ ਇਹਨਾਂ ਨੇ ਹਸਪਤਾਲ ਦੇ ਵਿੱਚੋਂ ਬੀਬੀਆਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਡਿਟੇਨ ਕੀਤਾ ਤੇ ਥਾਣੇ ਦੇ ਵਿੱਚ ਲਿਆ ਕੇ ਬਿਠਾਇਆ ਹੋਇਆ ਹੈ, ਜੋ ਬਹੁਤ ਹੀ ਸ਼ਰਮ ਦੀ ਗੱਲ ਹੈ ਵੀ ਅੱਜ ਅਸੀਂ ਕਿਸ ਹਾਲਤ ਦੇ ਵਿੱਚ ਪਹੁੰਚ ਗਏ ਹਾਂ ਪੰਜਾਬ ਦੇ ਵਿੱਚ। ਜਿਹੜੇ ਕਹਿੰਦੇ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਆਮ ਲੋਕਾਂ ਦੀ ਸਰਕਾਰ ਹੈ, ਇਹ ਤਾਂ ਐਮਰਜੈਂਸੀ ਵਾਲੇ ਹਾਲਾਤ ਬਣਾਏ ਹੋਏ ਆ ਇਹਨਾਂ ਨੇ ਕਿ ਤੁਸੀਂ ਲੋਕਾਂ ਨੂੰ ਹਸਪਤਾਲ ਬੰਦ ਕਰਾਤਾ ਇਹਨਾਂ ਨੇ ਉੱਥੋਂ, ਕਹਿੰਦੇ ਵੀ ਫਟਾਫਟ ਹਸਪਤਾਲ ਬੰਦ ਕਰ ਦਿਓ। ਤੇ ਜਿਹੜੀਆਂ ਬੀਬੀਆਂ ਸੀ ਇੱਥੇ, 8-8 ਸਾਲ ਦੇ ਬੱਚੇ ਆ ਜਿਹੜੇ ਛੋਟੇ-ਛੋਟੇ ਆ ਥਾਣੇ ਦੇ ਵਿੱਚ ਬੰਦ ਕੀਤੇ ਹੋਏ ਆ, 12-12 ਸਾਲ ਦੀਆਂ ਕੁੜੀਆਂ, 80-80 ਸਾਲ ਦੇ ਬਜ਼ੁਰਗ ਜਿਨ੍ਹਾਂ ਨੂੰ ਸਿਰ ਦੀ ਬਿਮਾਰੀ ਹੈ, ਉਹ ਸਿਰ ਫੜ ਕੇ ਇੱਥੇ ਬੈਠੇ ਹੋਏ ਆ ਤੇ ਇਹਨਾਂ ਨੇ ਇਹ ਥਾਣੇ 'ਚ ਦਿੱਤੇ ਹੋਏ ਆ। ਦੱਸੋ ਵੀ ਕੋਈ ਲੋਕ ਅੱਜ ਇੰਨੇ ਇਹਨਾਂ ਨੂੰ ਉਹਨਾਂ ਹੀ ਲੋਕਾਂ ਤੋਂ ਡਰ ਲੱਗਣ ਲੱਗ ਗਿਆ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ, ਜਿਹੜੀਆਂ ਔਰਤਾਂ ਨੂੰ ਇਹ ਕਹਿੰਦੇ ਸੀ ਅਸੀਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਉਦੋਂ ਤਾਂ ਇਹਨਾਂ ਨੂੰ ਇਹ ਮਾਵਾਂ ਲੱਗਦੀਆਂ ਸੀ, ਭੈਣਾਂ ਲੱਗਦੀਆਂ ਸੀ, ਬੱਚੀਆਂ ਲੱਗਦੀਆਂ ਸੀ ਤੇ ਅੱਜ ਇਹ ਇਹਦੀਆਂ ਦੁਸ਼ਮਣ ਬਣ ਗਈਆਂ। ਕਿ ਪੰਜਾਬ ਦੀ ਪੁਲਿਸ ਹੈ ਜਿਹੜੀ ਉਹ ਕੁੱਤਿਆਂ ਵਾਂਗੂ ਸੁੰਘਦੀ ਹੈ ਹਸਪਤਾਲਾਂ ਦੇ ਵਿੱਚ ਜਾ ਕੇ, ਦੁਕਾਨਾਂ ਦੇ ਵਿੱਚ ਜਾ ਕੇ ਵੀ ਕੋਈ ਔਰਤਾਂ ਤਾਂ ਨਹੀਂ ਹੈਗੀਆਂ ਇੱਥੇ, ਕੋਈ ਲੋਕ ਤਾਂ ਨਹੀਂ ਹੈਗੇ ਇੱਥੇ। ਇਹ ਜਿਨ੍ਹਾਂ ਨੂੰ ਲੈ ਕੇ ਘੁੰਮਦਾ ਹੈਗਾ, ਬਸ ਉਹ ਆਪਦੇ ਹੀ ਬੰਦੇ ਹੈਗੇ, ਉਹਨਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਹਰਲ ਹਰਲ ਕਰਦੇ ਫਿਰਦੇ ਆ। ਦਹਿਸ਼ਤ ਦਾ ਮਾਹੌਲ ਬਣਾਇਆ ਹੋਇਆ ਪੰਜਾਬ ਦੇ ਵਿੱਚ। ਤੇ ਮੈਂ ਇਹਦੀ ਬਹੁਤ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੀ ਹਾਂ ਕਿ ਪੰਜਾਬ ਦੀ ਜਿਹੜੀ ਡੈਮੋਕ੍ਰੇਸੀ ਦਾ ਇਹਨੇ ਗਲ ਘੁੱਟਿਆ, ਜਿਹੜਾ ਕਹਿੰਦਾ ਸੀਗਾ ਕਿ ਸਵਾਲ ਕਰੋ ਲੀਡਰਾਂ ਨੂੰ, ਤੇ ਅੱਜ ਕੌਣ ਇਹਨੂੰ ਸਵਾਲ ਕਰੂਗਾ, ਕੌਣ ਪੁੱਛੂਗਾ? ਇਹਨੂੰ ਤਾਂ ਸਵਾਲਾਂ ਤੋਂ ਇੰਨਾ ਡਰ ਲੱਗਣ ਲੱਗ ਗਿਆ ਵੀ ਮੇਰੇ ਆਲੇ ਦੁਆਲੇ ਕੋਈ ਦਿਸੇ ਹੀ ਨਾ, ਵੀ ਜਿਹੜਾ ਕੋਈ ਮੈਨੂੰ ਕੁਝ ਪੁੱਛ ਲਵੇ ਜਾਂ ਕੋਈ ਮੇਰੇ ਨਾਲ ਗੱਲ ਕਰ ਲਵੇ। ਇਹ ਲੋਕਾਂ ਤੋਂ ਭੱਜ ਰਿਹਾ ਇਸ ਵੇਲੇ।